ਪ੍ਰਧਾਨ ਮੰਤਰੀ ਨਰੇਂਦਰ ਮੋਦੀ ਨੇ ਗੁਜਰਾਤ ਦੇ ਰਾਜਕੋਟ ਤੋਂ ਕਈ ਵੱਡੇ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ। ਇਸ ਦੌਰਾਨ ਪ੍ਰਧਾਨ ਮੰਤਰੀ ਨੇ 925 ਕਰੋੜ ਰੁਪਏ ਦੀ ਲਾਗਤ ਨਾਲ ਬਣ ਕੇ ਤਿਆਰ ਹੋਈ ਬਠਿੰਡਾ ਦੇ ਏਮਜ਼ ਦਾ ਵੀ ਵਰਚੁਅਲ ਢੰਗ ਨਾਲ ਉਦਘਾਟਨ ਕੀਤਾ। ਏਮਜ਼ ਬਠਿੰਡਾ ਵਿੱਚ ਕਰਵਾਏ ਗਏ ਇਸ ਉਦਘਾਟਨ ਸਮਾਗਮ ਦੌਰਾਨ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ, ਕੇਂਦਰੀ ਵਣਜ ਅਤੇ ਸਨਅਤ ਰਾਜ ਮੰਤਰੀ ਸੋਮ ਪ੍ਰਕਾਸ਼, ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਇਸ ਮੌਕੇ ਬੋਲਦਿਆਂ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਕਿਹਾ ਕਿ ਪੰਜਾਬ ਨੂੰ ਏਮਜ਼ ਦੇ ਰੂਪ ਵਿੱਚ ਇੱਕ ਬਹੁਤ ਵੱਡੀ ਸੌਗਾਤ ਮਿਲੀ ਹੈ। ਉਹਨਾਂ ਕਿਹਾ ਕਿ ਅੱਜ ਦਾ ਦਿਨ ਇਤਿਹਾਸਿਕ ਹੈ, ਜਦੋਂ ਪ੍ਰਧਾਨ ਮੰਤਰੀ ਨੇ ਏਮਜ਼ ਦਾ ਉਦਘਾਟਨ ਕੀਤਾ ਹੈ।
एम्स बठिंडा के लिए नहीं तो आप पंजाब के लिए, पंजाब प्रांत के लिए आज का बहुत ही महत्वपूर्ण दिन है। मैं सबको मेरी तरफ से बहुत बहुत बधाइयां देता हूं आज के दिन।
ਇਸ ਦੌਰਾਨ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼, ਸੂਬਾ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਅਤੇ ਹੋਰਨਾਂ ਨੇ ਏਮਜ਼ ਦੇ ਰੂਪ ਵਿੱਚ ਵੱਡੀ ਸਿਹਤ ਸਹੂਲਤ ਮਿਲਣ ਦੀ ਪੰਜਾਬ ਵਾਸੀਆਂ ਨੂੰ ਵਧਾਈ ਦਿੱਤੀ।
ਅੱਜ ਅਸੀਂ ਇਸ ਸਥਾਨ ਤੇ ਇਸ ਕਰਕੇ ਬੈਠੇ ਹਾਂ ਕਿਉਂਕਿ ਬੀਬੀ ਹਰਸਿਮਰਤ ਕੌਰ ਬਾਦਲ ਇੱਥੇ ਦੇ ਸਾਂਸਦ ਨੇ। ਇਹ ਸਥਾਨ ਇੱਥੇ ਨਾ ਬਣਦਾ, ਸ਼ਾਇਦ ਇਹ ਮਾਝੇ ਵਾਲੇ ਲੈ ਜਾਂਦੇ ਜਾਂ ਦੁਆਬੇ ਵਾਲੇ ਲੈ ਜਾਂਦੇ ਬਾਦਲ ਸਾਹਿਬ ਤੋਂ। ਇਹ ਹਰਸਿਮਰਤ ਕੌਰ ਬਾਦਲ ਜੀ ਕਰਕੇ ਇੱਥੇ ਬਣਿਆ। ਇਹਨਾਂ ਦੀ ਬਹੁਤ ਬਹੁਤ ਮੁਬਾਰਕਬਾਦ।
ਜਿਹੜੇ ਲੋਕ ਕਿਤੇ ਨਾ ਕਿਤੇ ਕਿਸੇ ਮਸਲੇ ਦੇ ਅੰਦਰ ਹਸਪਤਾਲ ਜਾਣਾ ਪੈ ਜਾਂਦਾ ਹੈ, ਆ ਜਿਹੜੇ ਸਾਹਮਣੇ ਬੈਠੇ ਇਨ ਵਾਈਟ ਏਪਰਨਸ, ਜਦੋਂ ਬੰਦਾ ਮਰੀਜ਼ ਬਣ ਕੇ ਉੱਥੇ ਜਾਂਦਾ ਹੈ ਨਾ ਸਾਹਿਬ, they are not just students or doctors or deans, they are demigods in white aprons. ਇਹਨਾਂ ਲੋਕਾਂ ਦੀ ਬਦੌਲਤ ਉਦੋਂ ਫਰਿਸ਼ਤੇ ਦੇ ਤੌਰ ਤੇ ਦਿਖਾਈ ਦਿੰਦੇ ਆ ਜਿਹੜਾ ਬੰਦਾ ਉੱਥੇ ਬਿਸਤਰ ਦੇ ਉੱਤੇ ਬਤੌਰ ਮਰੀਜ਼। ਮੈਂ ਵਾਹਿਗੁਰੂ ਤੋਂ ਆਹੀ ਅਰਦਾਸ ਕਰਦਾ, ਕਿਸੇ ਨੂੰ ਹਸਪਤਾਲ ਨਾ ਜਾਣਾ ਪਵੇ।